ਹਾਂਜੀ ਦੋਸਤੋ, ਕਿਵੇਂ ਹੋ? ਠੀਕ ਠਾਕ ਹੋ ਸਾਰੇ ਜਣੇ? ਤੇ ਤੁਹਾਡੇ ਨਾਲ ਮੈਂ ਅੱਜ ਤੱਕ ਇਹ ਨਹੀਂ ਜ਼ਿਕਰ ਕੀਤਾ ਵੀ ਮੈਂ ਕਬੂਤਰ ਵੀ ਰੱਖੇ ਆ ਜਾਂ ਮੈਂ ਕਬੂਤਰਬਾਜ਼ ਵੀ ਆ, ਠੀਕ ਆ। ਤੇ ਅੱਜ ਇਹ ਮੇਰੀ ਜਿਹੜੀ ਵੀਡੀਓ, ਅੱਜ ਜਿਹੜਾ ਮੇਰਾ ਵਲੌਗ ਆ, ਅੱਜ ਮੇਰਾ ਇਹ ਕਬੂਤਰਾਂ ਦੇ ਉੱਪਰ ਆ। ਤੇ ਤੁਹਾਨੂੰ ਅਸੀਂ ਦਿਖਾਲਦੇ ਆਂ, ਅਸੀਂ ਆਪਣੇ ਨਾ ਕਬੂਤਰਾਂ ਨੂੰ ਰੰਗ ਲਗਾ ਰਹੇ ਆਂ। ਤੇ ਤੁਹਾਨੂੰ ਅਸੀਂ ਕਬੂਤਰ ਤਾਂ ਚਲੋ ਜਿਹੜੇ ਥੋੜ੍ਹੇ ਜਿਹੇ ਜਿਨ੍ਹਾਂ ਨੂੰ ਰੰਗ ਲਾਉਣਾ ਸੀ, ਤੁਹਾਨੂੰ ਉਹੀ ਕਬੂਤਰ ਦਿਖਾਵਾਂਗੇ। ਉਸ ਤੋਂ ਇਲਾਵਾ ਸਾਡੇ ਕਬੂਤਰ ਨਾ ਸਾਡੇ ਕੋਠੇ ਤੇ ਉੱਪਰ ਆ। ਤੇ ਚਲੋ ਹੁਣ ਅਸੀਂ ਤੁਹਾਨੂੰ ਦਿਖਾਲਦੇ ਆਂ ਆਪਣੇ, ਤੁਹਾਨੂੰ ਉਹ ਕਬੂਤਰ ਜਿਨ੍ਹਾਂ ਨੂੰ ਅਸੀਂ ਰੰਗ ਲਾਉਣਾ, ਠੀਕ ਆ। ਆਇਓ।
ਕਰਦੇ ਘੱਟ।
ਹਾਂ, ਚੱਲ ਦੂਜਾ ਵੀ ਲਾ।
ਇੱਕ ਹੀ ਨਹੀਂ ਕਬੂਤਰ ਗਏ ਆਪਣੇ ਯਾਰ।
ਆਹ ਰੰਗ ਕਿਹੜਾ? ਕਾਲਾ। ਕਾਲਾ। ਤੇ ਆਹ ਨੀਲਾ? ਹਰਾ। ਇਹ ਦੋਨੇ ਗੁਲਾਬੀ ਕਰਨੀਆਂ ਇਹਦੀਆਂ?
ਇਹ ਕਹਿੰਦਾ ਬਾਹਰ
ਬਾਹਰ ਛੱਡ। ਕਰਦੇ ਕਰਦੇ। ਸੱਤਾ ਨਹੀਂ ਬਣਾਉਣਾ, ਕੱਲੀ ਚੱਲਦੇ ਆ, ਕੱਛੇ ਕਰਨੀ?
ਨਹੀਂ, ਇਹ ਪੋਟਾ।
ਅੱਛਾ, ਪੋਟਾ ਵੀ ਕਰਨਾ, ਜਿਹੜਾ ਕੱਲ੍ਹ ਉੱਥੇ ਛੱਡਿਆ ਸੀ ਪਰਮ ਯਾਰ, ਉਹਦੇ ਵਰਗਾ ਕਰਨਾ।
ਨਹੀਂ।
ਉਹਦੇ ਚ ਪੂਛ ਸੀ ਨਾ।
ਹਾਂ, ਉਹਦਾ ਭੈਣ ਰੰਗੇ ਬਹੁਤ ਤਰ੍ਹਾਂ ਲਾਉਂਦੇ ਆ।
ਦੀਪੂ ਵਾਂਗੂ?
ਹਾਂ, ਛੱਡ ਕੇ ਗਿਆ ਫੇਰ ਦਿਨ ਨੂੰ ਛੱਡਣੇ ਦੋ। ਦੜੈਂਡ ਵਾਲਾ ਤਾਂ
ਐਂਡ ਵਾਲਾ।
ਚਲੋ ਠੀਕ ਆ। ਤੇ ਨੀਲੇ ਦਾ ਰੰਗ ਕਿਹੜਾ ਲਾਉਂਗਾ, ਹਰਾ?
ਉਹ ਨੀਲੇ ਦਾ ਕੱਛੇ ਹੀ ਕਰਨੀ ਉਹਦੀ, ਇੱਕ ਦੀ ਗੁਲਾਬੀ ਕੀਤੀ ਹੈ।
ਅੱਛਾ, ਇਹ ਦੂਜਾ ਨੀਲਾ ਹੈ?
ਹਾਂ।
ਠੀਕ ਆ, ਓਕੇ।
ਪਾਣੀ ਟੱਚ ਨਾ ਹੋਵੇ ਕਬੂਤਰਾਂ ਨੂੰ।
ਹੋਰ ਨਹੀਂ ਪੈਂਦਾ। ਲਵੇੜੂਗਾ ਜ਼ਹਿਰ ਕੱਢੂ ਚੰਗੀ ਤਰ੍ਹਾਂ।
ਲਾ ਲੈ ਇਹਨੂੰ ਹੁਣ।
ਨਹੀਂ, ਆਹ ਬਥੇਰਾ ਹੋਇਆ ਸੀਗਾ।
ਮੈਂ ਲਾਣਾ ਤੇ ਲਾ ਲੈਣਾ ਸੀ, ਮੈਂ ਆਪ ਹੀ ਨਹੀਂ ਲਾਇਆ। ਆਹ ਖਰਾਬ ਹੁੰਦਾ ਈ।
ਅੰਕਲ, ਆਪਣੀਆਂ ਫਿਰਤਾਂ ਖਰਾਬ ਹੁੰਦੀਆਂ। ਉਹ ਕਿਹੜਾ ਸਾਲਾ ਨਹੀਂ ਲਾਉਂਦਾ।
ਇਹਦਾ ਪੂਰਾ, ਉਹਦੀ ਪੂਰੀ ਕੱਛ ਰੰਗਣੀ ਇਹਦੀ?
ਨਹੀਂ, ਨਹੀਂ।
ਹਾਂ, ਫੱਟਾ ਬਣਾਉਣਾ ਕੱਲਾ?
ਫੱਟਾ।
ਉਹਦੀ ਉੱਥੇ।
ਇਹਦੀਆਂ ਕੰਨੀਆਂ ਕਰਨੀਆਂ ਇੱਕ ਪਾਸੇ ਦੀਆਂ? ਠੀਕ ਆ। ਇਹ ਕਿਹੜੇ ਰੰਗ ਆ, ਤੁਸੀਂ ਦੱਸ ਸਕਦੇ ਆ?
ਗੋਲੇ ਦੱਸ ਸਕਦਾ ਹੈ।
ਨਹੀਂ, ਇਹ ਜਿੱਦਾਂ ਜਾਣੀ ਕਿ ਕਿਹੜੇ ਰੰਗ ਆ ਇਹ, ਜਿੱਦਾਂ ਕੋਈ ਸਪੈਸ਼ਲ ਪੈਂਦਾ ਇਹਦੇ ਵਿੱਚ?
ਬੋਲ।
ਇਸ ਰੰਗ 'ਚ ਕੋਈ ਸਪੈਸ਼ਲ ਪੈਂਦਾ ਕਿ ਜਾਂ ਉਹ ਜਿਹੜੇ ਚੁੰਨੀਆਂ ਨੂੰ ਰੰਗ ਕਰਦੇ ਉਹੀ ਰੰਗ ਆ ਇਹ?
ਉਹੀ ਆ, ਉਹੀ।
ਉਹੀ ਆ। ਇਹ ਵੀ ਪਾਣੀ, ਇਹਦੇ ਵਿੱਚ ਵੀ ਪਾਣੀ ਪਾਇਆ?
ਸਪੈਲਟ ਹੈ ਇਹਦੇ ਵਿੱਚ।
ਅੱਛਾ, ਠੀਕ ਹੈ। ਇਹ 'ਚ ਤੁਸੀਂ ਸਪੈਲਟ ਪਾਉਂਦੇ ਆ। ਠੀਕ ਆ, ਓਕੇ। ਤੁਹਾਡੀਆਂ ਭਾਈ ਵੀਡੀਓ ਬਣਾ ਕੇ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ?
ਨਹੀਂ ਜੀ।
ਫੇਰ ਠੀਕ ਆ।
ਛੱਡ ਦੇਵਾਂ? ਛੱਡ ਦੇ।
ਚੱਲ ਛੱਡ ਦੇ। ਅਗਲਾ ਕਿਹੜਾ ਕੱਢਣਾ?
ਜਿਹੜਾ ਮਰਜ਼ੀ ਕੱਢ ਲਾ।
ਆ ਚੱਕ ਜੱਟਾ, ਚੱਕ। ਇਹਦੀ ਮੈਂ ਕਹਿੰਦਾ ਇਹਦੇ ਸੱਤਾ ਬਣਾ ਦੇ ਇਕਲੇ ਪਾਸੇ, ਹੈ ਨਾ? ਇਹਦੇ ਸੱਤਾ ਬਣਾ ਦੇ ਕੱਲਾ। ਦੋਨਾਂ ਪਾਸੇ ਬਣਾ ਦੇ, ਭਾਵੇਂ ਇੱਕ ਪਾਸੇ ਬਣਾ ਦੇ।
ਉਹ ਵੀ ਬਣਾ ਦਿੰਦੇ ਆ, ਕਾਲਾ ਹੀ ਲਾਇਆ।
ਦੋਨੇ ਬਣਾ ਦੇ ਹੋਰ।
ਜ਼ਿਆਦਾ ਨਹੀਂ ਇੱਥੇ ਜਿਹੜੇ ਫੱਟੇ ਉਹਦੇ ਪਾਈ ਫੱਟੇ, ਆਪਣੇ ਕਬੂਤਰ ਦਾ ਕੱਚ ਪੁਰਾਣਾ ਰੰਗ ਵੀ ਲੱਗਾ।
ਹਾਂ, ਇਹਦੇ ਸੱਤਾ ਬਣਾ ਦੇ ਸਿੱਧਾ ਹੀ।
ਇੱਥੋਂ ਪੈਟ। ਨਹੀਂ, ਕੋਈ ਨਹੀਂ, ਜਿੱਦਾਂ ਪੁੱਥੋਂ ਉਦਾਂ ਕਬੂਤਰ ਲਾ ਕੇ ਨਹੀਂ ਲਿਆ।
ਇਹ ਫੱਟਾ ਬਣਾਇਆ।
ਫੱਟੇ ਲੈ ਲੈਂਦੇ ਬਾਥਰੂਮ ਚ ਪਏ ਆ ਬੈਠਣ। ਚੌੜਾ ਬਾਤ
ਚਮਕੂ ਥੱਲੇ ਉਹ ਗੁਲਾਬੀ ਰੰਗ ਪੂਰਾ।
ਦੀ ਰੱਟ ਨਹੀਂ ਕਰੂ ਮੇਰੇ।
ਤੇ ਤੈਨੂੰ ਕਿੰਨਾ ਚਿਰ ਹੋ ਗਿਆ ਕਬੂਤਰਬਾਜੀ ਕਰਦੇ ਨੂੰ?
2002।
2002 ਤੋਂ ਕਰਦਾ?
ਹੂੰ।
ਸਹੀ ਆ। ਗੁੱਲ, ਤੈਨੂੰ?
ਮੈਨੂੰ ਲਾ ਲਾ ਤੂੰ 16 17 ਲਾ ਲਾ ਜਾਂ 15 ਲਾ ਲਾ।
2015 ਚ ਲੱਗਾ ਤੂੰ ਕਰਨ?
ਪੜ੍ਹਦੇ ਹੁੰਦੇ ਸੀ ਉਦੋਂ ਅਸੀਂ।
ਨਹੀਂ, ਪਹਿਲਾਂ ਦਾਣੇ ਪਾਉਣ ਨਹੀਂ ਚੜਦਾ ਹੁੰਦਾ ਸੀ ਕੋਠੇ ਤੇ।
ਪੂਛਣਾ ਕਿੱਦਾਂ ਦਾ।
ਇਹਦੇ ਵੀ ਉੱਤੇ ਲਾਉਣਾ ਕਿੱਦਾਂ ਉਹਦੇ ਲਾਇਆ। ਫੱਟਾ ਫੱਟਾ ਇਹਦੇ ਵੀ ਲੱਗਣਾ।
ਫੱਟਾ ਬਣਾਉਣਾ, ਪੁੱਠਾ ਦਾ ਕਰ।
ਅੱਛਾ ਅੱਛਾ, ਕੰਨੀਆਂ ਕੀਤੀਆਂ ਆ ਉਹਦੇ।
ਹੂੰ।
ਪੁੱਠਾ ਦਾ ਕਰ।
ٹھیک آ۔ ایہہ رنگ کدوں بنایا؟
کل ای بنایا سی۔
سینٹروں لے کے نہیں آندی تے فیر؟
لیاؤنے بعد چ، ایہدے رنگ لاؤنا جدوں کبوتر بازیاں نوں لیاواں گے۔
چل ٹھیک۔ بازیاں اپنی کنیاں نوں آ؟ کنی نوں اڈنیاں بازیاں اپنیاں؟
25 نوں ہونیاں میرے خیال۔
25 جون توں۔
ٹھیک اے جی۔
اوہ لیاواں گے سپیشل توں سینٹر والی۔
تہانوں اسیں ایہہ وی دس دئیے دوستو کہ ساڈیاں بازیاں جیہڑیاں آ، 15 بازیاں طے ہو چکیاں آ، 51 5100 دیاں جون مہینے، ٹھیک آ۔ 15 داری دیاں، 15 امبی دیاں تے تن بھلے دیاں، دو بھلے دیاں، تن پاٹی دیاں تے دو کنو دیاں۔ 37 بازیاں طے ہو چکیاں، اوہناں لئی جانور ایہہ تیار ہو رہے آ، رنگ لگ چکے نیں۔
ایہہ کچھاں ای پہلے پھکیاں کردی۔
ہاں، ایہدے ایدھر رنگ لا دے فیر، زیادہ گھسمیلا جیہا ہو جانا ایہہ، ہے نا؟ تے پہلاں لگا اے گلابی، ہے نا؟
اوہ لا دینا پکا لا دینا۔
ہاں، لا دے چل۔
گلابی لگا، دوا جی دا۔
دسی نا بائیاں دا کئی کچھ پاؤنا آ، بابا سکھ رکھے۔ پہلے تھوڑا وی لبھے وانگ ویڈیو پا لینا آپاں نے۔
دوستو، ایتھوں ادھے نوں پھٹا کہندے آ، ٹھیک آ، تے اوہ سرے والی کنی رنگنی ہوندی آ، ٹھیک آ۔ آہ کلی کچھ، تے جے ایتھے ڈھڈ تے رنگ کریے تاں اوہنوں گھنڈ کہندے آ، ٹھیک آ۔ تے جے کچھ توں لے کے اوہ پھٹی تک رنگ کیتا جاوے تاں فیر اوہنوں ستا کہندے آ، ٹھیک آ۔ تے آہ پوچھ رنگنی ہوندی تھوڑی جیہی، تہانوں میں دکھا دیندا، ویڈیو چ دکھ نہیں رہی۔ تے تھوڑی جیہی پوچھ ہوندی آ ایتھوں رنگنی، ٹھیک آ۔ ہور داڑھی رنگ دا کی کیہڑا کیہڑا ہوندا، دس دے اک واری تسیں اپنے۔
لاؤنے آ، کھڑ جا ہلے۔
ہاں، ایہہ پھٹا ہو گیا۔
بس ایہی پاؤنے پے گئے آ۔
ادھا پلا رنگ ہو گیا ایہہ۔
ہنا؟
لو جی۔ لو جی، آہ کبوتر جیہڑا نا، ایہدا کالا گھنڈ ہون لگا۔ ایہنوں گھنڈ کہندے آ، گھنڈ رنگنا۔ یا جدوں کہہ دیندے نا، اڈدے دا کہہ دیندے آ، ساڈے کبوتر دا گھنڈ رنگ کیتا ہویا، ایہنوں گھنڈ کہندے آ۔ ایتھوں لے کے ڈھڈ تک رنگ کرنا۔ اودوں تھلے پوٹا رنگیا یا چھاتی، ایہنوں گھنڈ کہندے آ۔ دیکھ لو اسیں کداں برش دے نال بوتل وچ بھے کے رنگ لگ رہے نیں۔ گھنڈ رنگ ہو رہیا اس کبوتر دا۔
ਇਹਨੂੰ ਕਹਿੰਦੇ ਆ ਘੰਡ ਰੰਗਣਾ, ਘੰਡ ਰੰਗਾ ਜਾਂ ਘੰਡ ਨੂੰ ਰੰਗ ਕੀਤਾ ਹੋਇਆ ਕਬੂਤਰ। ٹھیک آ، کلا ਘੰਡੇ ਕਰਨਾ ਇਹਦਾ?
ਇਹ ਪੂਛ ਟੋਰੀ ਕਰਨੀ।
ਟੌਰੀ ਪੂਛ। ਚਲੋ ਦੋਸਤੋ, ਹੁਣ ਤੁਹਾਨੂੰ ਅਸੀਂ ਦਿਖਾਵਾਂਗੇ ਟੌਰੀ ਪੂਛ ਕਿਹੜੀ ਹੁੰਦੀ ਆ, ਠੀਕ ਆ, ਤੇ ਉਹ ਕਿੱਦਾਂ ਰੰਗੀ ਜਾਂਦੀ ਆ। ਆਹ ਲਓ, ਆਪਾਂ ਕਬੂਤਰ ਨੂੰ ਹੁਣ ਲਿਆ ਘੁਮਾ, ਤੇ ਇਹਦੀ ਜਿਹੜੀ ਪੂਛ ਆ, ਇੱਕ ਤਾਂ ਹੁੰਦੀ ਪੂਰੀ ਰੰਗਣੀ ਪੂਛ, ਠੀਕ ਆ, ਤੇ ਇੱਕ ਹੁੰਦੀ ਆ ਪੂਛ ਨੂੰ ਅੱਧਾ ਰੰਗ ਕਰਨਾ। ਇਹ ਆਪਾਂ ਅੱਧੀ ਕਰਾਂਗੇ, ਇਹ ਟੌਰ ਵਾਲੀ ਪੂਛ ਬਣਾ ਲੈਣੀ ਆ, ਜਿਹਨੂੰ ਆਪਾਂ ਟੌਰੀ ਪੂਛ ਕਹਿੰਦੇ ਆ। ਆਹ ਦੇਖ ਲਓ, ਇਹ ਟੌਰੀ ਪੂਛ ਬਣ ਗਈ ਕਬੂਤਰ ਦੀ ਹੁਣ। ਕਾਲੀ ਟੌਰੀ, ਇਹਨੂੰ ਕਹਿ ਦਿੰਦੇ ਮੇਰਾ ਕਾਲੀ ਟੌਰੀ ਦਾ ਉੜਦਾ। ਇਹ ਉਹ ਰੰਗ ਆ ਤੇ ਉਹ ਪੂਛ ਆ। ਕਈਆਂ ਦੀ ਜਮਾਂਦਰੂ ਹੁੰਦੀ ਆ,
ਸਹੀ।
ਉਹਨੂੰ ਜਮਾਂਦਰੂ ਆਖਿਆ ਜਾਂਦਾ।
ਕੰਨੀਆਂ 'ਚ ਲਾਉਣਾ ਮਾੜਾ ਮਾੜਾ।
ਇੱਕ ਚਸਕਾ ਜੂਹੇ ਦੀ ਬਾਜੀ ਦਾ। ਦੇਖ ਤਾਂ ਕਿੱਦਾਂ ਪਿੰਜਰੇ ਦੇ ਵਿੱਚ ਸਿਰੀਆਂ ਚੱਕ ਕੇ ਖੜ੍ਹੇ ਆ। ਤੇ ਬਾਕੀ ਇਹਨਾਂ ਸਾਰਿਆਂ ਕਬੂਤਰਾਂ ਨੂੰ ਅੱਜ ਰੰਗ ਲੱਗੂਗਾ। ਦਰ ਕੰਨੀ ਵੱਲ, ਕੰਨੋਂ ਵੱਲ ਵੀ ਲਾਇਆ ਜਾਂਦਾ।
ਹੂੰ।
ਅੱਛਾ, ਆਹ ਇਹਦੇ ਜੀ ਕੰਨੀਆਂ ਕੀਤੀਆਂ, ਕਾਲਾ ਘੰਡ ਆ, ਕਾਲਾ ਘੰਡ ਆ। ਕੰਨੀਆਂ ਦਿਖਾਈਂ ਮਾੜੀਆਂ ਜੀਆਂ, ਕੰਨੀ ਚੱਕ ਕੇ ਦਿਖਾਈਂ ਇੱਧਰ ਨੂੰ। ਹਾਂ, ਆਹ ਕੰਨੀ ਕੀਤੀ ਹੈ, ਦੂਜੀ ਕੰਨੀ, ਤੇ ਆਹ ਵੀ ਕੰਨੀ ਕੀਤੀ ਆ। ਪੂਛ ਕਾਲੀ ਟੌਰੀ। ਜਿਹੜਾ ਇੱਥੇ ਰੰਗ ਲਾਉਣਾ, ਇਹਨੂੰ ਕੀ ਕਹਿੰਦੇ ਆ?
ਕਿੱਥੇ ਬਿੱਠ ਲੱਗੀ ਆ।
ਬਿੱਠ ਲੱਗੀ ਆ, ਅੱਛਾ, ਇਹ ਵੀ ਨਿਸ਼ਾਨੀ ਹੁੰਦੀ ਆ। ਠੀਕ ਹੈ।
ਹੋਰ ਕਿਹੜਾ ਆ?
ਇਹ ਫੱਟਾ ਕੀਤਾ ਹੈ।
ਉਹ ਲਿਬੜ ਹੀ ਗਿਆ।
ਚਲੋ ਕੋਈ ਗੱਲ ਨਹੀਂ।
ਹੋਰ ਇਹਦਾ ਭਰਾ ਹੀ ਪਿਆ ਰੱਤਾ ਵਾਲਾ।
ਇਹਦੇ ਕਿਹੜਾ ਕਰਨਾ ਡੰਡਾ?
ਸਾਤੇ।
ਅੱਛਾ, ਇਹਦਾ ਸਾਤਾ ਬਣਾਉਣਾ ਹੈ। ਦੋਸਤੋ, ਤੁਸੀਂ ਦੇਖ ਲਓ, ਜਦੋਂ ਜਿਹੜਾ ਕਬੂਤਰ ਤੇ ਕਹਿੰਦੇ ਨੇ ਨਾ ਵੀ ਕਬੂਤਰ ਦੇ ਸਾਤਾ ਬਣਿਆ ਆ ਪੱਲੇ ਤੇ, ਹਨਾ, ਉਹ ਆਹ ਹੁੰਦਾ ਆ। ਠੀਕ ਆ, ਲੈ ਮੈਂ ਫੜ ਲੈਣਾ। ਚੱਲ ਕਰ। ਇਹਦੇ ਕਾਲਾ ਸਾਤਾ ਕਰਨਾ।
ਸਪੈਟ ਨੀਲੀ ਲਿਆਵਾਂਗੇ, ਉਹ ਤਣ ਵਾਲੀ ਉੱਡ ਜਾਂਦੀ। ਇਹਦਾ ਮੈਂ ਥੰਨਾ ਲੈ ਆਇਆ ਉਦੋਂ ਉੱਥੋਂ।
ਕਿੱਥੋਂ ਲਿਆਇਆ ਸੀ?
ਨਵੇਂ ਸ਼ਹਿਰ ਗਏ ਆ।
ਹਰਾ ਨਹੀਂ ਕੀਤਾ ਕਿਸੇ ਦੇ ਹਜੇ ਤੱਕ?
ਤਾਂ
ਆ ਟੋਪੀਆਂ ਨਹੀਂ ਰੰਗਣੀਆਂ, ਬੋਦੀ ਨਹੀਂ ਹੈ ਕਿਸੇ ਦਾ।
ਭਰਾਵਾ ਐਂ ਵਾਰੀ ਤਾਰੇ ਨਾਲ ਰਵਾ ਕਿਤੇ ਗਵਾਂਢੀ ਮੈਂ ਤੂੰ ਕਿਤੇ
ਹੂੰ ਹੂੰ।
ਹੈਂ, ਤਾਰਾ ਕਹਿੰਦਾ ਲਾ ਲਾ ਉਹਦੇ ਕੋਠੇ ਤੇ ਬਾਈ ਬਣੀ ਜਾਂਦਾ, ਸਾਡੇ ਕੋਠੇ ਤੇ ਕਹਿੰਦਾ ਪੁੱਛ ਲੈਣਾ।
ਮੇਰੇ
ਪਤਾ ਨਹੀਂ ਬੋਲੇ ਨਹੀਂ,
ਹੁਣ ਲੜਨ ਨੂੰ ਪਿਆ ਮੁੰਡਾ ਹਨਾ।
ਉਹਨੇ ਬੋਲਣਾ ਹੀ ਨਹੀਂ ਉਹਨੇ।
ਲੈ ਮੁੰਡਾ ਲੜਨ ਨੂੰ ਫਿਰਦਾ ਈ।
ਹੁਣ ਲੜਨ ਨੂੰ ਫਿਰਦੇ ਤਾਰੇ ਨਾਲ, ਪਤਾ ਨਹੀਂ ਕੀ ਗੱਲ ਹੋਈ ਤਾਰੇ ਨਾਲ।
ਇਹ ਵੀ ਚਮਕੂ ਪੂਰਾ ਉੱਪਰੋਂ ਸੱਤਾ ਹਨਾ।
ਬਹੁਤ ਵਧੀਆ ਲੱਗਣਾ ਕੰਨੂ ਵਾਲੇ ਵੀ ਉਹ।
ਕਨੂੰ ਦੇ ਵੀ ਕਾਲੇ ਕੀਤੇ ਆ।
ਇੱਦਾਂ ਹੀ ਕਰਕੇ ਲੈਫਟ ਉੱਠ।
ਮੈਂ ਮਾੜਾ ਕਰ ਲਾ ਵਿਚਾਰਿਆ ਦਾ।
ਇਹ ਸੁੱਕ ਜਾਂਦਾ ਫਿਰ।
ਥੱਲੇ ਉਹ ਗਿੱਲਾ ਆ।
ਪੋਚ ਲਾ ਮਾੜਾ ਜਿਹਾ। ਦੋਸਤੋ, ਇਹ ਹੋ ਗਿਆ ਸੱਤਾ, ਜੋ ਕਹਿੰਦੇ ਨਾ ਸਾਤਾ ਬਣਿਆ ਕਬੂਤਰ ਦੇ ਉੜਦੇ ਦੇ, ਇਹ ਹੁੰਦਾ ਸੱਤਾ। ਐਦਾਂ ਇੱਥੋਂ ਇੱਦਾਂ ਮੁੜ ਕੇ ਇੱਦਾਂ, ਇਹਨੂੰ ਸੱਤਾ ਕਹਿੰਦੇ ਆ।
ਚੱਲ।
ਦੂਜੇ ਪਾਸੇ ਲਾਣਾ।
ਦੂਜੇ ਬੰਨੇ ਗੁਲਾਬੀ।
ਉਹ ਵੀ ਸੱਤਾ ਹੀ ਕਰਨਾ।
ਫੇਰ ਹੀ ਉਹ ਲੱਗਣਾ।
ਹਾਂ, ਨਹੀਂ, ਇਹ ਦੂਜੇ ਪਾਸੇ
ਇੱਥੇ ਨਹੀਂ ਉੱਭਰਦਾ।
ਉਹਦਾ ਮੈਨੂੰ ਪਤਾ, ਮੈਂ ਕਿਹਾ ਹੁਣ
ਫੜ ਲਾ ਨਾ, ਦੂਜੇ ਪਾਸੇ ਮੈਂ ਫੜ ਲੈਣਾ।
ਕੱਪੜਾ ਵਾ ਰੱਖ ਲਿਆ ਕਰ।
ਆਹੋ, ਕੱਪੜਾ ਰੱਖ ਲਾ ਵਿਚਕਾਰ। ਲੈ ਫੜ, ਕਰ ਲਾ ਬੰਦ, ਘੁਮਾ ਇਹ।
ਆਹ ਫੜ ਕੇ ਇੱਧਰ।
ਛੱਡ ਦੇ। ਮੈਂ ਕਹਿੰਦਾ ਗੁਲਾਬੀ ਜ਼ਿਆਦਾ ਸੋਹਣਾ ਹੁੰਦਾ ਜਾਂ ਉਹ ਬਰਸ਼ ਕਰਕੇ ਆ।
ਨਹੀਂ ਨਹੀਂ, ਇਹ ਉੱਠਦਾ ਵਾ, ਸੁੱਕ ਜਾਂਦਾ ਫਿਰ।
ਨਹੀਂ, ਇਹ ਰੂਮ ਕਰਕੇ ਵਧੀਆ ਲੱਗਦਾ ਹਨਾ।
ਹੂੰ
ਉਹ ਬਰਸ਼ ਆ ਕਰਕੇ, ਬਰਸ਼ ਮੋਟਾ ਆ ਉੱਦਾਂ ਵੀ। ਜਿਹੜਾ ਆਪਣਾ ਇੱਕ ਇੱਥੇ ਬਰਸ਼ ਪਿਆ ਸੀ ਉਹ ਛੋਟਾ।
ਉਹ ਰੰਗ ਨੂੰ ਲਾਤਾ ਉੱਥੋਂ ਡੰਡੇ ਸੋਟੀਆਂ ਕਰਨ ਲੱਗ ਪਿਆ।
ਚਲੋ।
ਸੈਂਟਰ ਨੀਲੀ ਫਿਲਟ ਲਿਆ।
ਹਰੀ ਆ।
ਮੇਰਾ ਇੱਕ ਉੱਧਰ ਲਾਈ ਹੋਈ ਕਦੇ। ਇੱਕ ਹੀ ਕਬੂਤਰ ਕੱਟਣੇ ਨੇ ਸਾਰੇ ਰੱਖਣੇ ਤੇ ਜਿਹੜੇ ਸ਼ਿਫਟ ਕੀਤੇ ਨਾ ਸਾਰੇ। ਮੈਂ ਵੀ ਸੁੱਕੇ ਸੁੱਟ ਵਾਲੇ ਬੱਚਾ ਕਢਾਇਆ ਇੱਕ ਅਮਰ ਵਾਲੇ ਕਬੂਤਰ ਨਾਲ ਪਲ ਗਿਆ, ਵੱਡਾ ਹੋ ਗਿਆ।
ਹੂੰ। ਹੂੰ।
ਵੇਲਾ ਕਬੂਤਰ ਜਿਹੜਾ ਐਨ ਰੱਜੇ ਵੇ ਆ।
ਭੈਣ ਇਹਦਾ ਜਾਮ ਹੋਏ ਪਏ।
ਚਲੋ। ਵਧੀਆ ਜਰਨੀ ਖਰਾਬ ਹੋ ਗਈ, ਵਧੀਆ।
ਸਾਨੂੰ ਮੈਦਾਨ ਦੇ ਨਹੀਂ।
ਚਲੋ, ਇਹ ਵੀ ਦੋ ਸੱਤੇ ਬਣ ਗਏ। ਇਹਦੀ ਪੂਛ ਤਾਂ ਨਹੀਂ ਰੰਗਣੀ, ਬਸ ਕੱਲੇ ਦੋ ਹੀ ਸੱਤੇ।
ਹੂੰ।
ਚੱਲ ਠੀਕ ਆ,
ਕੀ ਹੋਣਾ ਹੈ?
ਸਹੀ ਆ।
ਇਹਦੇ ਵੀ ਸੱਤਾ ਕਾਲਾ।
ਇਸ ਦੇ ਕੱਚ ਟੂਸਾ ਤਾਂ ਨਹੀਂ ਕਰਨਾ ਅੱਗੇ ਸਾਫ।
ਇਹਦੇ ਵੀ ਸੱਤਾ ਦੋਨੇ ਪਾਸੇ।
ਇਹਦੇ ਚਾਰ ਰੱਖ ਲਾ ਯਾਰ।
ਸਹੀ ਆ।
ਹਾਂ।
ਰੱਖਦਾ। ਸਹੀ ਆ। ਇਹਦਾ ਗੁਲਾਬੀ ਕੀਤਾ ਤਾਂ ਹੈ ਵੈਸੇ।
ਇਹ ਪੁਰਾਣੇ ਕੀਤੇ, ਗਜਾਉਣਾ ਹੀ ਬੰਦੀ ਹੁਣ।
ਅੱਛਾ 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 ਅੱਛਾ, ਠੀਕ ਆ। ਤੇ ਹੁਣ?
ਹੁਣ ਗਿੱਜੇ ਨਹੀਂ, ਇਹ ਨਿੱਕੇ ਨਿੱਕੇ ਬੱਚੇ ਨਿੱਕੀ ਚੀਜ਼ ਕਰਦੇ ਕਢਾਈ।
ਅੱਛਾ, ਠੀਕ ਆ, ਸਹੀ ਆ। ਕਿੰਨੇ ਕਬੂਤਰ ਟੋਟਲ, ਕਿੰਨੇ ਨੇ ਰੰਗ ਕੀਤਾ ਅੱਜ?
ਹੈਗੇ 12 13।
ਸਹੀ ਆ।
ਭਾਈ ਹੋਰ ਕਿੱਦਾਂ ਨਾਲ ਵੇਖੀ। ਆ ਪਿਆ ਕਿੱਥਾ ਇਹਦਾ ਸਾਰਾ ਰੰਗ ਚਮਕਣ ਲੱਗ ਪਿਆ।
ਇਹਨੇ ਪਹਿਲਾਂ ਕਿਹੜਾ ਕੀਤਾ ਸੀ?
ਗੁਲਾਬੀ।
ਤੇ ਹੁਣ ਕਿਹੜਾ ਕੀਤਾ?
ਬਸ।
ਹਾਂ, ਸਹੀ ਆ।
ਬਸ ਖਤਮ।
ਹੋ ਗਏ ਵਿਹਲੇ?
ਆ ਕੇ ਦੇਖ ਲਈ ਕੀ ਹਿਸਾਬ ਕਿਤਾਬ ਆ।
ਆਹੋ, ਪਹਿਲਾਂ ਉਡਾ ਕੇ ਦੇਖ ਲੈਣਾ ਕੀ ਕਹਿੰਦੇ ਆ।
ਫਿਰ ਜਲੂਸ ਕੱਢ ਦੇਣਾ।
ਹੋਰ ਕੀ, ਜੇ ਤਾਂ ਲੱਗੇ ਕੋਈ ਨਹੀਂ ਦੀਦਾ ਜਾਂ ਨਹੀਂ ਪਤਾ।
ਆਹ ਤਾਂ ਤੈਂ ਹੀ ਇਹਦਾ ਜੱਸਿਆ ਰੰਗ ਮਾੜਾ ਜਿਹਾ।
ਉਹ ਦੇਖੀ, ਇਹਦੇ ਨਾਲ ਦਾ ਜਿਹੜਾ ਕੀਤਾ ਉਹ ਵੀ ਇਦਾਂ ਹੀ ਲੱਗਣਾ ਗੁਲਾਬੀ।
ਹਜੇ ਸੁੱਕਣੇ ਆ ਨਾ, ਹਜੇ ਗਿੱਲੇ ਹੋਏ ਆ, ਹਨਾ? ਜਿੱਦਾਂ ਇਹਦੇ ਆ ਦੇ ਟੂਸਾ ਕੀਤਾ ਹੋਇਆ।
ਇਹਦੇ ਨਾਲ ਦੇ ਗੁਲਾਬੀ ਜਿਹੜਾ ਕੀਤਾ ਸੇਮ।
ਇੱਧਰ।
ਤੈਨੂੰ ਆਂਦੇ ਵੀ ਦੋ ਦੇ ਇਦਾਂ ਕਰਕੇ।
ਨਹੀਂ, ਰੰਗ ਤਾਂ ਸਹੀ ਆ।
ਜ਼ਿਆਦਾ ਉਹ ਹਰਾ ਹੈ।
ਇਹ ਵੀ ਸੋਹਣਾ ਲੱਗਾ ਟੈਂਕੀ ਵਾਲਾ ਵੀ।
ਲਿਫਾਫੇ ਦਿਖਾ ਲਿਫਾਫੇ।
ਆ ਬੈਠਾ ਵਿੱਚ। ਆਹ ਸਹੀ ਲੱਗਾ ਰੰਗ ਮੈਨੂੰ।
ਹਾਂ, ਆਹ ਜ਼ਿਆਦਾ ਜੱਚਦਾ।
ਇਹ ਲਿਬੜਿਆ ਨਹੀਂ ਨਾ।
ਆਹ ਲਿਬੜ ਜਾਂਦਾ ਪੱਠਾ।
ਚੱਲ ਕੋਈ ਨਹੀਂ, ਗਿੱਲਾ ਕਰਕੇ ਲੱਗਦਾ ਆ ਲਿਬੜਿਆ, ਨਹੀਂ ਤਾਂ
ਨਹੀਂ, ਸਾਡੇ ਕੋਲ ਚੋੜੀ ਦੇ ਕਬੂਤਰ ਆ ਯਾਰ।
ਹਾਂ, ਐ ਜੋ ਹੋਰ ਕੀ। ਆਹ ਖੁਰਾਕਾਂ ਖਿਲਾ ਖਿਲਾ ਕੇ ਐਡੇ ਪਾਲੇ ਆ।
ਇਹਨਾਂ ਦੇ ਮਾਸੇ ਵੀ ਹੈਗੇ ਆਪਣੇ ਕੋਲ। ਹਾਂ। ਬਾਕੀ ਸਾਰੇ ਆਪਣੇ ਘਰ ਦੇ ਬਲੱਡ ਆ, ਕਮੰਡਲਾ ਤੇਰਾ ਬੈਠਾ ਵਾਲਾ, ਬਾਕੀ ਸਾਰੇ ਘਰ ਦੇ ਆ।
ਤੇ ਦੋਸਤੋ, ਇਹ ਸੀਗਾ ਸਾਡਾ ਕਬੂਤਰਬਾਜੀ ਦਾ ਪਹਿਲਾ ਵਲੌਗ। ਤੇ ਮੈਂ ਅੱਗੇ ਤੋਂ ਵੀ ਆਪਣੇ ਕਬੂਤਰਬਾਜੀ ਦੇ ਜਿੰਨੇ ਵੀ ਸਾਡੇ ਵਲੌਗ ਹੋਣਗੇ, ਅਸੀਂ ਜਿੱਥੇ ਵੀ ਕਬੂਤਰਬਾਜੀ ਤੇ ਕਬੂਤਰ ਛੱਡਣ ਜਾਵਾਂਗੇ ਜਾਂ ਸਾਡੀਆਂ ਜਿਹੜੀਆਂ ਘਰ ਦੀਆਂ ਬਾਜ਼ੀਆਂ ਆ, ਦਾਰੀ ਦੇ ਕੋਠੇ ਤੋਂ ਜਾਂ ਅੰਬੀ ਦੇ ਕੋਠੇ ਤੋਂ, ਉਹਦੀ ਮੈਂ ਅਪਡੇਟ ਦਿੰਦਾ ਰਹੂੰਗਾ ਵੀਡੀਓ ਰਾਹੀਂ, ਠੀਕ ਆ। ਇਹ ਇੱਕ ਸਾਡਾ ਇੱਕ ਛੋਟਾ ਜਿਹਾ ਵਲੌਗ ਸੀਗਾ ਤੇ ਅੱਜ ਅਸੀਂ ਨਾ ਕਬੂਤਰਾਂ ਨੂੰ ਰੰਗ ਲਗਾਏ ਸੀਗੇ। ਰੰਗ ਤਾਂ ਅਸੀਂ ਪਹਿਲਾਂ ਵੀ ਲਗਾਏ ਸੀ, ਪਰ ਅੱਜ ਅਸੀਂ ਥੋੜ੍ਹੇ ਜਿਹੇ ਦੁਬਾਰਾ ਲਗਾਉਣ ਲੱਗੇ ਸੀਗੇ। ਥੋੜ੍ਹੇ ਜਿਹੇ ਕਬੂਤਰ ਰਹਿ ਗਏ ਸੀ, ਬੱਚੇ ਰਹਿ ਗਏ ਸੀਗੇ ਤੇ ਉਹਨਾਂ ਨੂੰ। ਤੇ ਮੈਂ ਅਗਲੀ ਵਾਰ ਵੀ ਅਗਲੇ ਆਪਣੇ ਵਲੌਗ ਕਬੂਤਰਬਾਜੀ ਤੇ ਵੀ ਲੈ ਕੇ ਆਊਂਗਾ, ਜਿੰਨੇ ਸਾਡੇ ਜੂਨ ਮਹੀਨੇ ਤੋਂ ਜਿਹੜੀਆਂ ਬਾਜ਼ੀਆਂ ਸਟਾਰਟ ਆ ਜਾਂ ਦੜੇ ਸਟਾਰਟ ਆ ਜਾਂ ਟੂਰਨਾਮੈਂਟ ਆ ਜਾਂ ਪਿੰਡਾਂ ਦੀਆਂ ਬਾਜ਼ੀਆਂ ਆ, ਜਿੱਥੇ ਜਿੱਥੇ ਵੀ ਅਸੀਂ ਜਾਵਾਂਗੇ, ਆਪਣੀ ਉੱਥੋਂ ਉੱਥੋਂ ਦੀ ਅਪਡੇਟ ਤੇ ਉੱਥੋਂ ਉੱਥੋਂ ਦੀਆਂ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਤਾਂ ਸਾਰਿਆਂ ਨੂੰ
ਗੁਲਾਬੀ ਉਹਦੇ ਕੀਤੇ ਤੇ ਗੋਲ ਕੱਛਾ ਕਰ।